ਤੇ ਮੈਂ ਮੈਂ ਆਪਦੀ ਰੇਹੜੀ ਤੇ ਜਾ ਰਹੀ ਸੀ, ਉਹਨਾਂ ਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਆ। ਵਿਚਾਲੇ ਮੋਟਰਸਾਈਕਲ ਲਾ ਕੇ, ਮੂੰਹ ਤੇ ਕੱਪੜਾ ਪਾ ਕੇ ਉਹਨੂੰ ਜੰਗਲ ਦੇ ਵਿੱਚ ਲੈ ਗਏ ਆ। ਉੱਥੇ ਮੇਰੇ ਨਾਲ ਬਹੁਤ ਗੰਦਾ ਕੰਮ ਕੀਤਾ।
ਕਿੰਨੇ ਜਣੇ ਸੀ ਉਹ?
ਜੀ, ਦੋ ਜਣੇ ਸੀ।
ਜਾਣ ਜਾਣਦੇ ਹੋ ਤੁਸੀਂ ਉਹਨਾਂ ਨੂੰ?
ਜੀ, ਇੱਕ ਦਾ ਨਾਮ ਪਤਾ ਜੀ, ਇੱਕ ਦਾ ਨਾਮ ਨਹੀਂ ਪਤਾ। ਉਹ ਉਹਦੇ ਨਾਲ ਕੰਮ ਕਰਦਾ ਸੀਗਾ, ਜਿਹੜਾ ਜਿਹਦੇ ਜਿਹਦਾ ਨਾਮ ਨਹੀਂ ਪਤਾ, ਉਹ ਕੰਮ ਕਰਦਾ ਸੀ ਉਹਦੇ ਨਾਲ।
ਤੇ ਕਿੱਥੇ ਰਹਿੰਦੇ ਕਿੱਥੇ ਹੈ? ਇਹ ਕਿੱਥੇ ਰਹਿੰਦੇ ਸੀ? ਤੁਹਾਨੂੰ ਕਿਸ ਤਰ੍ਹਾਂ ਜਾਣਦੇ ਆ?
ਜੀ, ਸਾਨੂੰ ਜੀ ਅਸੀਂ ਨਾਲ ਨਾਲ ਰਹਿੰਦੇ ਸੀ ਤਾਂ ਬੋਲਦੇ ਚੱਲਦੇ ਸੀਗੇ ਤੇ ਇਸੇ ਤਰ੍ਹਾਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਹੀ ਬੋਲਣ ਚੱਲ ਲੱਗ ਪਏ।
ਤੇ ਤੁਹਾਡੀ ਨਾਨੀ ਦੇ ਨਾਲ ਹੀ ਰੇਹੜੀ ਲਗਾਉਂਦੇ ਸੀਗੇ?
ਹਾਂਜੀ, ਨਹੀਂ, ਥੋੜਾ ਦੂਰ ਦੂਰ ਲਾਉਂਦੇ ਸੀ, ਪੁਲ ਦੇ ਥੱਲੇ ਲਾਉਂਦੇ ਸੀ ਉਹ ਤੇ ਸਾਡੀ ਅੰਮ੍ਰਿਤਸਰ ਰੋਡ ਤੇ ਲੱਗਦੀ ਸੀ।
ਨਹੀਂ, ਇਹ ਜਿੱਥੇ ਤੁਸੀਂ ਰਹਿੰਦੇ ਹੋ, ਜਿਹੜੇ ਕੁਆਟਰਾਂ 'ਚ, ਉੱਥੇ ਹੀ ਇਹ ਰਹਿੰਦੇ ਆ?
ਹਾਂ ਹਾਂਜੀ, ਨਾਲ ਹੀ ਨਾਲ ਰਹਿੰਦੇ ਸੀ।
ਕਿੰਨੇ ਲੋਕ ਹੈ?
ਜੀ, ਉਹ- ਉਹਨਾਂ ਦੇ ਪੰਜ ਜਣੇ ਆ, ਅਸੀਂ ਤਿੰਨ ਜਣੇ ਆ।
ਨਹੀਂ, ਜਿਹਨੇ ਜਿਨ੍ਹਾਂ ਨੇ ਗਲਤ ਕੀਤਾ ਤੁਹਾਡੇ ਨਾਲ, ਉਹ ਕਿੰਨੇ ਜਣੇ?
ਦੋ ਜਣੇ ਆ ਜੀ।
ਕੋਈ ਨਾਮ ਨੂਮ ਕੁਝ ਪਤਾ ਹੋਵੇ?
ਜੀ, ਇੱਕ ਦਾ ਨਾਮ ਪਤਾ ਜੀ, ਇੱਕ ਤਾਂ ਉਹਨਾਂ ਦਾ ਨੌਕਰੀ ਹੈ ਜਿਹੜਾ ਕੰਮ ਕਰਦਾ ਹੁੰਦਾ। ਮੈਂ ਬੰਗੀਪੁਰਾ ਚੌਕ ਰਹਿੰਦੀ ਆ। ਮੈਂ ਮੈਂ ਆਪਦੀ ਨਾਨੀ ਕੋਲ ਰਹਿੰਦੀ ਆ। ਮੇਰੇ ਮੰਮੀ ਪਾਪਾ ਹੈ ਨਹੀਂ, ਉਹਨਾਂ ਨੇ ਮੈਨੂੰ ਪਾਲਿਆ ਹੈ ਛੋਟਿਆਂ ਤੋਂ, ਉਹਨਾਂ ਨੇ ਮੈਨੂੰ ਪਾਲ ਕੇ ਵੱਡਾ ਕੀਤਾ ਹੈ।
मेरे को ऐसा पता लगा है, मैं क- कल तो मतलब रेड़ी पे था, तो जब अ, आज मैं सुबह गया रेड़ी लगाने के लिए, पहले मार्केट गया, थोड़ा सामान लेना था, सामान लेके आया, रेड़ी लगाया। तो जब मैं खाने के लिए जा रहा था तो मम्मी का फोन आया कि ऐसा ऐसी बात हो गई है, इसके साथ में रेप कांड हुआ है और दो लड़कों ने किया है, अभी ये बता रही। फिर मैंने उससे पूछा कि बेटा क्या बात है, तो बोला उन्होंने हमको धमकी दिया था कि अगर किसी को बताया तो मैं तुम्हारा गला रात में काट दूंगी। उसके बाद में फिर मैं शांत हो गया, मैं घर आया। फिर मैं जब ये रेड़ी लेके आए अड्डे पे तो वहाँ पूछने गया मैं मैं बोला भाई साहब आपने ये रेप कांड किया कि नहीं किया। उसके बाद में ये दिवाले हो गए मेरे पास, मेरे को मारने के लिए छूटे। तो मैं चुप करके, मेरा फर्ज ये बना कि मैं जाके अपनी कंप्लेन करूँ कहीं, क्योंकि इनसे लड़के मैं कुछ नहीं।
वो लड़के कहाँ के रहने वाले?
वो लड़के के रहने बिहार के रहने वाले हैं, यहाँ तलवंडी भाई में रहते हैं, उनका घर है सारा उधर ही है।
वो आपके साथ काम करते हैं?
हमारे साथ में नहीं करते हैं।
तो वो अ, जहाँ आप रहते हो वहीं रहते हैं अभी?
वो वहीं जहाँ हमारे मम्मी का क्वार्टर है ना, उनके बगल में क्वार्टर है।
तो ये जो बच्ची है, ये आपकी क्या लगती है?
ये हमारी भांजी है जी।
ये आपके पास कैसे रह रही है?
ये इसलिए ले रही है कि हमारी बहन की शादी हुई थी तो छह महीने की थी, वो डेट कर गई। डेट करने के बाद में वो मर गई, मतलब फिर उसके जो हमारा बहनोई था तो मतलब विकलांग था, विकलांग देख के ये छोड़ के वो चला गया, चला हम नहीं रख पाएंगे। फिर मेरे को ये लगा कि यार हम लोग बच्चे नहीं थे घर पे, तो उस टाइम हमारी शादी अभी भी नहीं हुई थी। फिर हम छोटा बच्चा था, हम लोग उसको रखे, हमको बोले पाले पोसेंगे हम लोग।
क्या ये तुम्हारी भांजी अभी अ, विकलांग है?
हाँ, विकलांग है ये, पाला पोसा हम हम लोगों ने।
कितनी उम्र होगी इसकी?
इसकी चौदह साल है जी। लड़के दो लड़के थे। मेरे को इंसाफ मिलना चाहिए, जो सजा बनती है इसमें वो सजा मिलनी चाहिए इसको।
ਅੱਠ ਚੌਵੀ ਨੂੰ ਮਦਈ ਲੀਲਾਵੰਤੀ ਨੇ ਇੰਸਪੈਕਟਰ ਕਰਮਜੀਤ ਕੌਰ ਕੋਲ ਆਪਣਾ ਬਿਆਨ ਕਲਮਬੰਦ ਕਰਾਇਆ ਸੀ ਕਿ ਉਹਦੀ ਦੋਹਤੀ ਆ, ਜਿਹਦੀ ਉਮਰ ਕਰੀਬ ਤੇਰਾਂ ਸਾਲ ਆ, ਉਹਦੇ ਨਾਲ ਪੂਰਨ ਕੁਮਾਰ ਨਾਂ ਦੇ ਬੰਦੇ ਨੇ ਬਲਾਤਕਾਰ ਕੀਤਾ, ਜਿਸ ਤੇ ਐਫ ਆਈ ਆਰ ਨੰਬਰ ਇੱਕ ਸੌ ਸਤਵੰਜਾ ਅਧੀਨ ਧਾਰਾ ਪੈਂਹਠ ਇੱਕ ਬੀ ਐਨ ਐਸ ਅਧੀਨ ਦਰਜ ਕੀਤੀ ਗਈ ਆ ਤੇ ਦੋਸ਼ੀ ਪੂਰਨ ਨੂੰ ਗ੍ਰਿਫਤਾਰ ਕਰਕੇ ਮਿਤੀ ਚੌਦਾਂ ਨੂੰ ਹੀ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ।
ਇਹ ਇੱਕੋ ਹੀ ਦੋਸ਼ੀ ਸੀ ਜਾਂ ਹੋਰ ਵੀ ਕੋਈ ਦੇ ਨਾਲ ਸੀਗੇ?
ਮ- ਉਹਦੇ ਮੁੱਢਲੇ ਬਿਆਨ ਤੋਂ ਇੱਕ ਹੀ ਦੋਸ਼ੀ ਸੀ। ਕੱਲ ਮਿਤੀ ਪੰਦਰਾਂ ਅੱਠ ਚੌਵੀ ਨੂੰ ਇੰਸਪੈਕਟਰ ਕਰਮਜੀਤ ਕੌਰ ਨੇ ਅ, ਪੀੜਤਾ ਦਾ ਬਿਆਨ ਜੱਜ ਸਾਹਿਬ ਦੇ ਕੋਲ ਇੱਕ ਸੌ ਤਿਰਾਸੀ ਬੀ ਐਨ ਐਸ ਐਸ ਅਧੀਨ ਕਰਾਇਆ ਗਿਆ ਹੈ। ਉਹਦੇ ਵਿੱਚ ਲੜਕੀ ਨੇ ਇੱਕ ਦੋਸ਼ੀ ਦ- ਦਿਲਵੀਰ ਸਿੰਘ ਦਾ ਨਾਮ ਲਿਆ ਹੈ, ਜਿਹਨੂੰ ਦੋਸ਼ੀ ਨਾਮਜ਼ਦ ਕੀਤਾ ਜਾ ਚੁੱਕਾ ਮੁਕੱਦਮਾ 'ਚ।
ਤੇ ਗ੍ਰਿਫਤਾਰੀ ਕਿੰਨੀਆਂ ਦੀ ਹੋਈ ਹੈ ਜੀ ਇਹਦੀ?
ਗ੍ਰਿਫਤਾਰੀ ਇੱਕ ਅਜੇ ਪੂਰਨ ਸਿੰਘ ਪੂਰਨ ਕੁਮਾਰ ਦੀ ਹੋਈ ਆ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਉਹਨਾਂ ਦੀ?
ਬਾਕੀ ਤਫਤੀਸ਼ ਜਾਰੀ ਹੈ ਜੀ, ਦੋਸ਼ੀ ਨੂੰ ਜਲਦੀ ਗ੍ਰਿਫਤਾਰ ਕਰਕੇ ਮੁਕੱਦਮੇ ਦਾ ਨਿਪਟਾਰਾ ਕੀਤਾ ਜਾਵੇਗਾ।